ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੀ ਲਵਾਈ ਨੂੰ ਲੈ ਕੇ। ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਦਾ ਜਿਹੜਾ ਸੀਜ਼ਨ ਹੈ, ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਤੇ ਹੁਣ ਕਿਸਾਨ ਭਰਾਵਾਂ ਨੇ ਜਿਹੜੀ ਝੋਨੇ ਦੇ ਵਿੱਚ ਯੂਰੀਏ ਦੀ ਪਹਿਲੀ ਕਿਸ਼ਤ ਪਾਉਣ ਦਾ ਸਹੀ ਸਮਾਂ ਕਦੋਂ ਹੈ, ਝੋਨਾ ਲੱਗਣ ਤੋਂ ਬਾਅਦ ਕਿੰਨੇ ਦਿਨ ਬਾਅਦ ਆਪਾਂ ਯੂਰੀਏ ਦੀ ਪਹਿਲੀ ਕਿਸ਼ਤ ਆਪਾਂ ਝੋਨੇ ਨੂੰ ਦੇਣੀ ਹੈ, ਤਾਂ ਕਿ ਜਿਹੜਾ ਆਪਣਾ ਝੋਨਾ ਵਧੀਆ ਫਟਾਰਾ ਕਰੇ, ਵਧੀਆ ਗਰੋਥ ਕਰੇ ਅਤੇ ਵੱਧ ਤੋਂ ਵੱਧ ਸ਼ਾਖਾਵਾਂ ਬਣਾਵੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਅਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ 'ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਕਿਸਾਨ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਅਸੀਂ ਝੋਨੇ ਦੇ ਵਿੱਚ ਕਿੰਨੀ ਯੂਰੀਆ ਪਾਈਏ। ਕਿਸਾਨ ਭਰਾਵੋ, ਹੁਣ ਯੂਰੀਆ ਆਪਾਂ 2 ਗੱਟੇ ਪਾਈਏ, 3 ਥੈਲੇ ਪਾਈਏ, 4 ਪਾਈਏ, 5 ਥੈਲੇ ਪਾਈਏ, ਇਹ ਕਿਸਾਨ ਭਰਾਵੋ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਐਨੇ ਥੈਲੇ ਪਾਉਣੇ ਓ ਪਾਉਣੇ ਆ। ਇਹ ਆਪਣੀ ਜ਼ਮੀਨ 'ਤੇ ਵੀ ਡਿਪੈਂਡ ਹੁੰਦਾ ਏ ਅਤੇ ਬਾਕੀ ਆਪਣੇ ਝੋਨੇ 'ਤੇ ਵੀ ਡਿਪੈਂਡ ਹੁੰਦਾ ਵੀ ਕਿਹੋ ਜਿਹੀ ਆਪਣਾ ਝੋਨਾ ਫਟਾਰਾ ਕਰ ਰਿਹਾ ਏ ਅਤੇ ਗਰੋਥ ਕਿਵੇਂ ਕਰ ਰਿਹਾ, ਉਸ ਹਿਸਾਬ ਦੇ ਨਾਲ ਯੂਰੀਆ ਝੋਨੇ ਦੇ ਵਿੱਚ ਪਾਉਣਾ ਚਾਹੀਦਾ। ਹੁਣ ਐਵੇਂ ਨਹੀਂ ਗਾ ਮੈਂ ਤੁਹਾਨੂੰ ਕਹਾਂ ਵੀ 4 ਥੈਲੇ ਪਾਓ, 3 ਪਾਓ, 2 ਪਾਓ। ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਦੇਖੋ, ਜਿੰਨੀ ਤੁਹਾਡੀ ਜ਼ਮੀਨ ਦੇ ਵਿੱਚ ਝੋਨਾ ਘੱਟ ਮਹਿਸੂਸ ਕਰਦਾ ਤਾਂ ਤੁਸੀਂ ਥੋੜ੍ਹਾ ਜਿਹਾ ਵੱਧ ਪਾ ਸਕਦੇ ਹੋ। ਵੈਸੇ ਮੇਰੇ ਹਿਸਾਬ ਦੇ ਨਾਲ ਬਹੁਤਾ ਯੂਰੀਏ ਦਾ ਝੋਨੇ ਦੇ ਵਿੱਚ ਨਹੀਂ ਫਾਇਦਾ, ਕਿਉਂਕਿ ਬਹੁਤ ਕਿਸਾਨ ਭਰਾ ਨੇ ਵਿੱਚ 5-5 ਥੈਲੇ ਪਾ ਦਿੰਦੇ ਆ। ਕਿਸਾਨ ਭਰਾਵੋ, ਯੂਰੀਏ ਦਾ ਕੰਮ ਕੀ ਹੈ? ਸਿਰਫ ਉਹਨੇ ਪਰਾਲ ਬਣਾਉਣਾ ਹੈ, ਪਰਾਲ ਬਣਾਉਣਾ ਉਹਨੇ। ਬਾਕੀ ਜਿਹੜੀਆਂ ਸ਼ਾਖਾਵਾਂ ਨਿਕਲਣੀਆਂ ਨੇ, ਉਹਦੇ ਵਿੱਚੋਂ ਬੱਲੀ ਮੁੰਜਰ ਨਿਕਲਣੀ ਹੈ, ਉਹ ਮੁੰਜਰ ਯੂਰੀਏ ਦੇ ਨਾਲ ਨਹੀਂ ਨਿਕਲਣੀ। ਜੇ ਆਪਣੀ ਝੋਨੇ ਦੇ ਵਿੱਚ ਸਾਰੇ ਤੱਤਾਂ ਦੀ ਆਪਾਂ ਪੂਰਤੀ ਕਰਾਂਗੇ, ਜਿਵੇਂ ਜ਼ਿੰਕ ਹੋ ਗਿਆ, ਪੋਟਾਸ਼ ਹੋ ਗਿਆ, ਇਹ ਸਾਰੇ ਤੱਤ ਆਪਾਂ ਪੂਰੇ ਕਰਾਂਗੇ ਤਾਂ ਆਪਣੇ ਝੋਨੇ ਨੇ ਵਧੀਆ ਝਾੜ ਦੇਣਾ। ਯੂਰੀਏ ਦਾ ਕੰਮ ਕੀ ਹੈ? ਸਿਰਫ ਉਹਨੇ ਗਰੋਥ ਕਰਾਉਣੀ ਹੈ ਉਹਦੀ। ਸ਼ਾਖਾਵਾਂ ਆਪਾਂ ਬਣਾ ਲੂਗੇ ਵੱਧ, ਪਰ ਜੇ ਦੂਜੇ ਤੱਤਾਂ ਦੀ ਘਾਟ ਆ ਗਈ ਤਾਂ ਸਾਰੇ ਸਮੇਂ ਸ਼ਾਖਾਵਾਂ ਖਾਲੀ ਰਹਿ ਜਾਣਗੀਆਂ। ਅਤੇ ਹੁਣ ਯੂਰੀਆ ਕਿਸਾਨ ਭਰਾਵੋ ਆਪਾਂ ਝੋਨਾ ਲੱਗਣ ਤੋਂ ਬਾਅਦ ਵਿੱਚ ਕਿਸਾਨ ਭਰਾ ਕੀ ਕਰਦੇ ਨੇ, ਝੋਨਾ ਲਾਉਣ ਤੋਂ ਬਾਅਦ ਕੱਦੂ ਦੇ ਵਿੱਚ ਵੀ ਯੂਰੀਆ ਪਾਉਂਦੇ ਆ ਜਾਂ ਫਿਰ ਸੁੱਕੇ ਖੇਤ ਦੇ ਵਿੱਚ। ਮੇਰੇ ਹਿਸਾਬ ਦੇ ਨਾਲ ਜਿਹੜਾ ਉਹ ਫਾਰਮੂਲਾ ਉਹ ਪੂਰਾ ਆਪਾਂ ਨੂੰ ਫਾਇਦਾ ਨਹੀਂ ਦਿੰਦਾ, ਕਿਉਂਕਿ ਯੂਰੀਏ ਦਾ ਕੰਮ ਕੀ ਹੁੰਦਾ, ਇਹ ਲੰਬੇ ਸਮੇਂ ਲਈ ਅਸਰ ਨਹੀਂ ਕਰਦਾ। ਇਹਨੇ ਕੰਮ ਕਰਨਾ ਸਿਰਫ 5-4 ਦਿਨ ਦੇ ਵਿੱਚ। ਜਿਹੜਾ DAP ਖਾਦ ਹੈ ਉਹ ਲੰਬਾ ਸਮਾਂ ਅਸਰ ਰੱਖਦਾ ਹੈ। ਇਹ ਜਦੋਂ ਆਪਾਂ ਖੇਤ ਦੇ ਵਿੱਚ ਪਾਤਾ, ਇਹਨੇ ਹਫ਼ਤੇ ਦੇ ਵਿੱਚ ਵਿੱਚ ਲੱਗ ਕੇ ਦੁਬਾਰੇ ਘਾਟ ਆਪਣੇ ਖੇਤ ਦੇ ਵਿੱਚ ਦਿਖਣੀ ਸਟਾਰਟ ਹੋ ਜਾਂਦੀ ਹੈ।
ਇਸ ਕਰਕੇ ਜਿਹੜਾ ਯੂਰੀਆ ਏ ਝੋਨੇ ਦੇ ਵਿੱਚ ਤੁਸੀਂ ਜਦੋਂ ਤੁਸੀਂ ਆਪਣੇ ਖੇਤ ਦੇ ਵਿੱਚ ਝੋਨੇ ਦੀ ਲਵਾਈ ਕਰਤੀ, ਉਸ ਤੋਂ ਬਾਅਦ ਤੁਸੀਂ ਛੇਵੇਂ ਜਾਂ ਸੱਤਵੇਂ ਦਿਨ, ਇੱਕ ਹਫ਼ਤੇ ਬਾਅਦ ਸੱਤਵੇਂ ਦਿਨ ਜਾਂ ਅੱਠਵੇਂ ਦਿਨ ਤੁਸੀਂ ਜਿਹੜੀ ਯੂਰੀਏ ਦੀ ਪਹਿਲੀ ਕਿਸ਼ਤ ਪਾਉਣ ਦਾ ਸਹੀ ਸਮਾਂ ਹੁੰਦਾ। ਵਿੱਚ ਕਿਸਾਨ ਭਰਾ ਕੀ ਕਰਦੇ, ਅੱਜ ਆਪਾਂ ਝੋਨੇ ਦੀ ਲਵਾਈ ਕੀਤੀ, ਦੂਜੇ ਦਿਨ ਆਪਾਂ ਥੈਲਾ ਚੱਕ ਲੈਂਦੇ ਆ। ਉਹਦਾ ਕਿਸਾਨ ਭਰਾ ਕੋਈ ਫਾਇਦਾ ਨਹੀਂ, ਕਿਉਂਕਿ ਯੂਰੀਆ ਉਦੋਂ ਆਪਣੀ ਫਸਲ ਨੂੰ ਲੱਗੂਗਾ ਜਦੋਂ ਆਪਣੀ ਫਸਲ ਨੇ ਜੜ੍ਹ ਫੜ ਲਈ, ਉਹ ਗਰੋਥ ਉਹਦੀ ਸ਼ੁਰੂ ਹੋ ਗਈ। ਕਿਉਂਕਿ 5-4 ਦਿਨ, 5-6 ਦਿਨ ਆਮ ਝੋਨੇ ਨੂੰ ਜੜ੍ਹ ਫੜਨ ਦੇ ਲਈ ਲੱਗ ਜਾਂਦੇ ਆ। ਇਸ ਕਰਕੇ ਪਹਿਲੀ ਜਿਹੜੀ ਯੂਰੀਏ ਦੀ ਕਿਸ਼ਤ ਹੈ, ਤੁਸੀਂ ਇੱਕ ਹਫ਼ਤੇ ਬਾਅਦ ਸੱਤਵੇਂ ਜਾਂ ਅੱਠਵੇਂ ਦਿਨ ਤੁਸੀਂ ਦੇ ਸਕਦੇ ਹੋ। ਅਤੇ ਪਹਿਲੀ ਯੂਰੀਏ ਦੇ ਨਾਲ ਕੋਸ਼ਿਸ਼ ਕਰੋ ਵੀ ਜਿੰਕ ਤੱਤ ਜ਼ਰੂਰ ਦਿਓ 33% ਵਾਲਾ। ਬਾਕੀ ਆਪਣੇ ਚੈਨਲ 'ਤੇ ਹੋਰ ਵੀਡੀਓ ਆਪਾਂ ਪਾਉਂਦੇ ਰਹਾਂਗੇ, ਚੈਨਲ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।